ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Harwinder ਕੌਰ ਤੇ ਅੱਜ ਆਪਾਂ ਲੈ ਕੇ ਆਏ ਹਾਂ ਵਿਆਹਾਂ ਵਿੱਚ ਗਾਉਣ ਵਾਲੇ ਗਾਉਣ। ਤੇ ਉਮੀਦ ਹੈ ਕਿ ਤੁਸੀਂ ਜਿਵੇਂ ਅੱਗੇ ਮੇਰੇ ਸਾਰੇ ਵਲੌਗ ਦੇਖਦੇ ਹੋ, ਉਹਨਾਂ ਨੂੰ ਪਿਆਰ ਕਰਦੇ ਹੋ, ਤੇ ਇਸ ਵਲੌਗ ਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਕਰੋਗੇ। ਤੇ ਆਓ ਸ਼ੁਰੂ ਕਰੀਏ ਅੱਜ ਦਾ ਵਲੌਗ। ਸੂਈ। ਸੂਈ ਵੇ ਸੂਈ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਸੂਈ ਟੰਗੀ ਤੰਦੂਰੇ, ਪੈ ਗਏ ਪਿਆਰ ਤੇਰੇ ਨਾਲ ਗੂੜੇ, ਜ਼ਾਲਮਾ ਸੂਈ ਵੇ, ਸੂਈ ਵੇ ਸੂਈ ਜ਼ਾਲਮਾ ਸੂਈ ਵੇ। ਸੂਈ ਟੰਗੀ ਪਰਛੱਤੀ, ਮੇਰੀ ਸੱਸ ਬੜੀ ਕਪੱਤੀ, ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਸੂਈ ਵੇ ਸੂਈ ਟੰਗੀ ਸਰਹਾਣੇ, ਮੇਰੀ ਨਣਦ ਪੁਣਾਵੇ ਦਾਣੇ, ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਮੇਰੀ ਸੱਸ ਵੰਡਣਾ ਨਾ ਜਾਣੇ, ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਸੂਈ ਟੰਗੀ ਸਰਹਾਣੇ, ਮੇਰੀ ਨਣਦ ਪੁਣਾਵੇ ਦਾਣੇ, ਮੇਰੀ ਨਣਦ ਪੁਣਾਵੇ ਦਾਣੇ, ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਮੇਰੀ ਸੱਸ ਵੰਡਣਾ ਨਾ ਜਾਣੇ, ਘਰ ਵਿੱਚ ਪੈ ਗਏ ਕਾਣੇ ਮਾਣੇ, ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ। ਸੂਈ ਵੇ ਸੂਈ ਨੇ ਕੀਤਾ ਝਗੜਾ, ਹਾਏ ਜ਼ਾਲਮਾ ਸੂਈ ਵੇ। ਸੂਈ ਵੇ ਸੂਈ ਨੇ ਕੀਤਾ ਝਗੜਾ, ਜ਼ਾਲਮਾ ਸੂਈ ਨੇ ਕੀਤਾ ਝਗੜਾ, ਇਹ ਕੀ ਕੀਤਾ ਅਗਲਿਆ ਟੱਬਰਾ ਵੇ, ਮੈਂ ਮਰ ਗਈ ਤਾਂ ਮੁੱਕ ਜੂ ਝਗੜਾ, ਹਾਏ ਜ਼ਾਲਮਾ ਸੂਈ ਵੇ। ਪਿੱਛੋਂ ਪਾ ਲੈ ਪਾ ਲਿਓ ਰਲ ਕੇ ਭੰਗੜਾ, ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ। ਸੂਈ ਵੇ ਸੂਈ ਜ਼ਾਲਮਾ ਸੂਈ ਨੇ ਕੀਤਾ ਰੋਲ ਟੁੱਟ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਸੂਈ ਨੇ ਕੀਤਾ ਰੋਲ, ਤੂੰ ਟੁਰ ਗਿਓ ਲਾਮ ਨੂੰ ਟੋਲਾ, ਦੋ ਤੋਂ ਹੋ ਗਏ ਇੱਧਰ ਤੋਲਾ, ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ।
ਸੂਈ ਵੇ ਸੂਈ ਨੇ ਕੀਤਾ ਝਗੜਾ ਮੈਨੂੰ, ਤੀਰ ਜਿਗਰ ਤੇ ਲੱਗਾ ਮੇਰੇ, ਹੋ ਗਿਆ ਰੰਗ ਬੇਰੰਗਾ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ। ਸੂਈ ਵੇ ਸੂਈ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਸੂਈ ਵੇ ਕੀਤੀ ਵੇ ਸੂਈ ਨੇ ਕੀਤੀ ਖੇਤੀ, ਤੂੰ ਰਹਿਣਾ ਤੂੰ ਰਹਿਣਾ ਨਿਤ ਨਿਤ ਮਾਹੀਆ ਪਰਦੇਸੀ ਵੇ, ਸਾਨੂੰ ਮਾਣ ਵਿਛੋੜਾ ਦੇਸੀ। ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ। ਸੂਈ ਤੰਗੀ ਤੰਦੂਰੇ ਪੈ ਗਏ, ਪਿਆਰ ਤੇਰੇ ਨਾਲ ਗੂੜ੍ਹੇ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ, ਹਾਏ ਜ਼ਾਲਮਾ ਸੂਈ ਵੇ, ਸੂਈ ਜ਼ਾਲਮਾ ਸੂਈ ਵੇ। ਸਤਿ ਸ਼੍ਰੀ ਅਕਾਲ।